ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੇਨਤੀ ਗ੍ਰੰਥੀ singh ਵੀਰਾਂ ਨੂੰ, ਪ੍ਰਬੰਧਕ ਕਮੇਟੀ ਵੀਰਾਂ ਨੂੰ ਤੇ ਆਮ ਸੰਗਤਾਂ ਨੂੰ ਵੀ ਹੈ ਕਿ ਖਾਸ ਕਰਕੇ ਇਹ ਬੇਨਤੀ ਆ ਬਾਹਰਲੇ ਕੰਟਰੀਆਂ ਵਾਲੇ ਵੀਰਾਂ ਨੂੰ, America, Canada, England, Singapore, Malaysia, ਬਾਹਰਲੀਆਂ ਜਿੰਨੀਆਂ ਵੀ ਕੰਟਰੀਆਂ, ਤੇ ਉਹਦੇ ਸੰਬੰਧ ਵਿੱਚ ਅਸੀਂ ਬੇਨਤੀ ਕਰਨ ਲੱਗੇ ਸੀ ਵੀ ਕਿ palkisahib ਬਣਾਉਣੇ ਆ, ਜਿਵੇਂ ਆਪਾਂ ਗੁਰੂ ਸਾਹਿਬ ਦੇ ਸਰੂਪ ਘਰਾਂ 'ਚ ਲੈ ਕੇ ਜਾਂਦੇ ਹਾਂ, ਤੇ ਇਹ ਲੋੜ ਸਾਨੂੰ ਇੰਡੀਆ ਇੰਡੀਆ 'ਚ ਵੀ ਪੈਂਦੀ ਹੈ ਤੇ ਬਾਹਰਲੀਆਂ ਕੰਟਰੀਆਂ 'ਚ ਲੋੜ ਪੈਂਦੀ ਗੁਰੂ ਸਾਹਿਬ ਘਰੇ ਲਿਜਾਣ ਵਾਸਤੇ, ਸਹਿਜ ਪਾਠ ਕਰਨਾ ਜਾਂ ਅਖੰਡ ਪਾਠ, ਸੁਖਮਨੀ ਸਾਹਿਬ ਦਾ ਪਾਠ। ਤੇ ਉਦੋਂ ਪਹਿਲੇ ਸਮੇਂ ਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਸਰੂਪ ਪੱਟਾਂ 'ਤੇ ਰੱਖ ਕੇ ਲੈ ਜਾਂਦੇ ਸੀ। ਚਲੋ ਜਿਵੇਂ ਜਿਵੇਂ ਗੁਰੂ ਸਾਹਿਬ ਨੇ ਸੇਵਾ ਬਖਸ਼ਿਸ਼ ਕੀਤੀ ਹੈ ਤੇ ਇਹ ਕਾਫੀ ਦੇਰ ਤੋਂ palkisahib ਤਿਆਰ ਕਰਦੇ ਹਾਂ ਤੇ ਗੱਡੀ ਦੀ ਹਰ ਇੱਕ ਗੱਡੀ ਦੀ ਅਗਲੀ ਸੀਟ 'ਤੇ ਖੱਬੇ ਪਾਸੇ ਸੈੱਟ ਹੋ ਜਾਂਦੀ ਹੈ ਤੇ ਉਹਦੇ ਵਿੱਚ ਫਿਰ ਆਪਾਂ ਗੁਰੂ ਸਾਹਿਬ ਸਜਾ ਕੇ ਲਿਜਾ ਸਕਦੇ ਹਾਂ। ਇਹ palkisahib ਜਦੋਂ ਤਿਆਰ ਕੀਤੀ ਸੀ ਤੇ singh ਸਾਹਿਬ ਨੂੰ ਵਿਖਾ ਕੇ ਆਏ ਸੀ, ਉਹਨਾਂ ਨੇ ਵੀ ਕਿਹਾ ਵੀ ਬਹੁਤ ਵਧੀਆ ਚੀਜ਼ ਹੈ, ਵੀ ਆਪਾਂ ਨੂੰ ਗੁਰੂ ਸਾਹਿਬ ਪੱਟਾਂ ਵਿੱਚ ਰੱਖ ਕੇ ਨਹੀਂ ਲਿਜਾਣੇ ਚਾਹੀਦੇ ਤੇ ਜਦੋਂ ਸਾਨੂੰ ਸਹੂਲਤ ਮਿਲ ਗਈ ਹੈ ਤੇ ਸਹੂਲਤ ਸਾਨੂੰ ਵਰਤ ਲੈਣੀ ਚਾਹੀਦੀ ਹੈ। ਤੇ ਆਓ ਤੁਹਾਨੂੰ ਪਹਿਲਾਂ ਜਿਹੜੀ ਉਹ ਫੋਲਡਿੰਗ ਕੀਤੀ, ਬਾਹਰ ਲਿਜਾਣ ਵਾਸਤੇ ਸਾਨੂੰ ਫੋਲਡਿੰਗ ਕਰਨੀ ਪੈਂਦੀ ਸੀ। ਪਹਿਲਾਂ ਅਸੀਂ ਅੱਧੀ ਕੁ ਫੋਲਡਿੰਗ ਕਰਦੇ ਸੀ, ਹੁਣ ਅਸੀਂ ਪੂਰੀ ਫੋਲਡਿੰਗ ਕਰਤੀ ਹੈ। ਆਓ ਸਾਧ ਸੰਗਤ ਜੀ, ਗ੍ਰੰਥੀ singh ਵੀਰ, ਪ੍ਰਬੰਧਕ ਵੀਰ, ਆਓ ਤੁਹਾਨੂੰ ਦਿਖਾਈਏ ਵੀ ਉਹ ਕਿਸ ਤਰ੍ਹਾਂ ਬਣਾਈ ਆ ਤੇ ਸਾਰੀ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਇਹ ਸਟੀਲ ਦੀ ਬਣੀ ਹੋਈ ਹੈ ਸਾਰੀ ਤੇ ਆਹ ਚੀਜ਼ ਬਣਾਈ ਹੋਈ ਹੈ। ਆਹ ਥੱਲੇ ਵਾਲੇ ਪੈਰ ਹੈ ਇਹਦੇ ਤੇ ਆਹ ਇਕੱਠੇ ਹੋਣ ਤੋਂ ਇਹ ਪੈਪ ਲਾਉਣਾ ਪੈਂਦਾ ਵਾ। ਦੇਖੋ ਸਾਰਾ ਫੋਲਡਿੰਗ ਕੀਤਾ ਹੋਇਆ। ਚਲੋ ਬਾਅਦ 'ਚ ਕੱਸਦੇ ਇਹਨੂੰ। ਆਹ ਉੱਪਰਲਾ ਫਰੇਮ ਆ ਜੀ, ਕੱਲੀ ਕੱਲੀ ਚੀਜ਼ ਸਾਰੀ ਫੋਲਡਿੰਗ ਕਰ ਦਿੱਤੀ ਤਾਂ ਕਿ ਸਾਨੂੰ ਲਿਜਾਣੀ ਸੌਖੀ ਹੋ ਜੇ। ਇਹ ਸਾਡੇ ਜਿਵੇਂ ਬੱਚੇ ਬਾਹਰ ਜਾਂਦੇ ਆ, ਬੱਚੇ ਵੀ ਲਿਜਾ ਸਕਦੇ, ਕੋਈ ਪਰਿਵਾਰਕ ਮੈਂਬਰ ਕੋਈ ਵੀ ਬਾਹਰ ਜਾਂਦਾ ਵਾ ਤੇ ਉਹਨਾਂ ਨੂੰ ਲਿਜਾਣੀ ਸੌਖੀ ਹੈ। ਕੱਸਾਂਗੇ ਬਾਅਦ ਦੇ ਵਿੱਚ ਇਹਨੂੰ, ਇੱਕ ਵਾਰ ਤੁਹਾਨੂੰ ਫਿੱਟ ਕਰਕੇ ਦਿਖਾਉਂਦੇ ਸਾਰੀ। ਸਾਰੇ ਤੁਹਾਨੂੰ ਫੋਲਡਿੰਗ ਕਰਕੇ ਕੱਸ ਕੇ ਦਿਖਾਉਂਦੇ ਆ ਤੇ ਉਦੋਂ ਬਾਅਦ 'ਚ ਇਹਦੇ ਕਾਬਲੇ ਕੱਸੇ ਜਾਣੇ ਆ। ਕੋਈ ਬਾਹਲਾ ਔਖਾ ਕੰਮ ਨਹੀਂ ਗਾ। ਕਾਬਲੇ ਕੱਸ ਕੇ ਤੇ ਅਸੀਂ ਸੇਵਾਵਾਂ ਦੇ ਵਿੱਚ ਇਹਨੂੰ ਵਰਤੋਂ ਤੇ ਲਿਆ ਸਕਦੇ ਹਾਂ।
ਬੜਾ ਹੀ ਸੌਖਾ ਕੰਮ, ਕੋਈ ਔਖਾ ਕੰਮ ਨਹੀਂ ਗਾ, ਕਿਉਂਕਿ ਸਾਨੂੰ ਲਿਜਾ ਕੇ ਫਿੱਟ ਵੀ ਕਰਨੀ ਪੈਣੀ ਹੈ। ਉਸ ਤੋਂ ਬਾਅਦ ਅਸੀਂ ਕਾਬਲੇ ਕੱਸਣੇ ਹੁੰਦੇ ਆ। ਲਓ ਜੀ, ਆਹ ਉੱਪਰਲਾ ਫਰੇਮ ਇਹਦਾ, ਚਾਰੇ ਕਾਬਲੇ ਇਹਦੇ ਲਾਉਣੇ ਆ। ਲਓ ਜੀ, ਕੋਈ ਕੱਸਣ ਦਾ ਵੀ ਬਹੁਤਾ ਕੰਮ ਨਹੀਂ ਗਾ, ਆਪਾਂ ਇਹਨੂੰ ਘਰੇ ਤਿਆਰ ਕਰ ਸਕਦੇ ਹਾਂ ਜਦੋਂ ਉੱਥੇ ਪਹੁੰਚ ਗਏ। ਆਹ ਉੱਪਰਲਾ ਫਰੇਮ ਆ ਜੀ, ਇਹਦੇ ਉੱਤੇ ਚੰਦੋਆ ਲੱਗਦਾ ਵਾ। ਤੇ ਇਹਦੇ ਵਾਸਤੇ ਜ਼ਰੂਰ ਥੋੜ੍ਹਾ ਜਿਹਾ ਦੇਖਿਓ, ਜਿਹੜੀ ਆਹ ਤਾਰ ਲੱਗੀ ਆ ਇਹ ਅੰਦਰਲੇ ਪਾਸੇ ਕਰਨੀ ਜਦੋਂ ਫਿਟਿੰਗ ਕਰਨ ਲੱਗੇ। ਤੇ ਆਹ ਜਿਹੜੀ ਤਾਰ ਆ ਇਹ ਬਾਹਰ ਖੋਲ੍ਹ ਲੈਣੀ ਆ, ਇਹਨੂੰ ਤਾਂਹ ਚੱਕ ਕੇ ਤੇ ਇਹਨੂੰ ਇਸ ਚੀਜ਼ ਨੂੰ ਵਿੱਚ ਫਸਾ ਦੇਣਾ ਵਾ। ਆਹ ਦੇਖੋ, ਆਹ ਜਿਹੜੀ ਤਾਰ ਹੈ ਅੰਦਰਲੇ ਪਾਸੇ ਆ ਜੇ, ਚਲੋ ਫਿੱਟ ਕਰਨੀ ਸੌਖੀ ਹੋ ਜਾਂਦੀ। ਇਹਨੇ ਚਾਲੂ ਇਸੇ ਤਰ੍ਹਾਂ ਹੀ ਹੋਣਾ ਵਾ। ਇਸੇ ਤਰ੍ਹਾਂ ਹੀ ਇੱਧਰਲਾ ਜਿਹੜਾ ਪੈਪ ਆ ਉਹ ਵੀ ਇਸੇ ਤਰ੍ਹਾਂ ਹੀ ਲੱਗਣਾ। ਆਹ ਜਿਹੜੀ ਤਾਰ ਆ ਇਹ ਅੰਦਰਲੇ ਪਾਸੇ ਕਰਨੀ, ਐਂ ਬਾਹਰ ਨਾ ਹੋ ਜਾਏ, ਇੱਥੇ ਰੱਖ ਕੇ ਇਹਨੂੰ ਵਿੱਚ ਫਸਾ ਦੇਣਾ। ਆਹ ਤਾਰ ਜਿਹੜੀ ਬਾਹਰ ਕੱਢਣੀ ਹੈ। ਤੇ ਬਸ ਇੰਨਾ ਹੀ ਕੰਮ ਇਹਦਾ ਫਿਟਿੰਗ ਕਰਨ ਦਾ, ਕੋਈ ਔਖਾ ਕੰਮ ਨਹੀਂ। ਕਿਉਂਕਿ ਪਹਿਲਾਂ ਇਹ palkisahib ਬਿਨਾਂ ਚੰਦੋਏ ਤੋਂ ਵੀ ਅਸੀਂ ਬਣਾਉਂਦੇ ਰਹੇ ਹਾਂ ਤੇ ਹੁਣ ਇਹ 'ਤੇ ਚੰਦੋਆ ਲੱਗਦਾ ਕਰਤਾ, ਇਹਨੇ ਆਪਣੇ ਆਪਣੇ ਆਪ ਲੋਕ ਹੋ ਜਾਣਾ ਵਾ, ਇਹ ਲੋਕ ਆਪੇ ਹੋ ਗਈ ਇੱਥੇ। ਤੇ ਜਦੋਂ ਖੋਲ੍ਹਣੀ ਆ ਉਦੋਂ ਆਹ ਜਿਹੜੀ ਤਾਰ ਆ ਥੋੜ੍ਹੀ ਤਾਂਹ ਚੱਕ ਦੇਣੀ ਆ ਤੇ ਖੁੱਲ੍ਹ ਜਾਣੀ, ਫਿਰ ਥੱਲੇ ਚਲੀ ਜਾਂਦੀ ਹੈ। ਹੁਣ ਕਾਫੀ ਢਿੱਲੇ ਹੋਣ ਕਰਕੇ ਆਹ ਦੇਖਿਓ, ਇੱਥੇ ਇਹਨੇ ਆਪਣੇ ਆਪ ਖੁੱਲ੍ਹ ਜਾਂਦੀ ਹੈ, ਲੋਕ ਹੋ ਜਾਂਦੀ ਹੈ। ਤੇ ਉਸ ਤੋਂ ਸਭ ਤੋਂ ਪਹਿਲਾਂ ਅਸੀਂ ਇਹਦਾ ਚੰਦੋਆ ਲਾ ਸਕਦੇ ਹਾਂ। ਚੰਦੋਏ ਦੇ ਵਿੱਚ ਥੋੜ੍ਹਾ ਜਿਹਾ ਫਰਕ ਆ ਵੀਹ ਬਾਈ ਦਾ, ਦੋ ਕੁ ਇੰਚੀ ਦਾ। ਤੇ ਆਹ ਲੰਬਾ ਪਾਸਾ ਇੱਧਰ ਆਊਗਾ ਤੇ ਇਹ ਵੀ ਕੋਈ ਔਖਾ ਕੰਮ ਨਹੀਂ ਗਾ। ਤੇ ਐਂ ਖਿੱਚ ਕੇ ਚੜ੍ਹ ਜਾਣਾ ਇਹਨੇ, ਇੱਕ ਇੱਕ ਮਿੰਟ ਲੱਗਦਾ ਨਹੀਂ ਗਾ, ਇੱਕ ਮਿੰਟ ਵੀ ਨਹੀਂ ਲੱਗਦਾ ਚੜਾਉਣ ਲੱਗਿਆ। ਲਓ ਜੀ, ਚੰਦੋਆ ਚੜ੍ਹ ਗਿਆ। ਉਸ ਤੋਂ ਬਾਅਦ ਜਿਹੜੀਆਂ ਸਾਈਡ ਬਣੀ ਹੋਈ ਆ ਇਹ ਅਸੀਂ ਫਿੱਟ ਕਰਨੀ ਹੈ।
ਇਹ ਵੀ ਥੋੜ੍ਹਾ ਜਿਹਾ ਫਰਕ ਆ, ਮਾੜੀ ਦੇਖ ਲੈਣੀ ਵੀ ਇੱਧਰ ਉੱਧਰ ਕਰਕੇ ਤੇ ਆਹ ਫਿੱਟ ਕਰ ਦੇਣੀ। ਆਹ ਅੰਦਰਲੇ ਪਾਸੇ ਥੋੜ੍ਹਾ ਜਿਹਾ ਅਸੀਂ ਹੱਥ ਮਾਰ ਦੇਣਾ ਵਾ ਤਾਂ ਕਿ ਜਿਹੜਾ ਕੱਪੜਾ ਵਾਧੂ ਉਹ ਅੰਦਰਲੇ ਪਾਸੇ ਆ ਜਾਵੇ। ਆਹ ਜਿਹੜੀ ਗੱਦੀ ਹੈ ਉਹ ਚੱਕ ਕੇ ਅਸੀਂ ਇਹ ਫਿੱਟ ਕਰ ਦੇਣੀ ਵਿੱਚ ਪੈਂਦੀ ਹੋਈ। ਲਓ ਜੀ, ਇਸ ਵਕਤ ਇਹ palkisahib ਬਿਲਕੁਲ ਤਿਆਰ ਹੋ ਗਈ ਹੈ। ਤੇ ਇਧਰਲੇ ਪਾਸੇ ਜਦੋਂ ਅਸੀਂ ਪੂਰੀ ਤਿਆਰ ਕਰ ਦਿੱਤੀ, ਦੋ ਬੈਲਟਾਂ ਲੱਗਣਗੀਆਂ, ਇਧਰਲੇ ਪਾਸੇ ਬੈਲਟਾਂ ਲੱਗ ਜਾਣੀਆਂ, ਦੋ ਇੱਥੇ ਤੇ ਦੋ ਇੱਥੇ। ਉਹ ਫਿਰ ਢੋ ਜਿਹੜਾ ਮਗਰ ਢੋ ਨੂੰ ਪੈ ਜਾਂਦੀ ਬੈਲਟਾਂ ਉਹ, ਤੇ ਫਿਰ ਇਹ ਹਿਲਦੀ ਨਹੀਂ। ਤੇ ਆਹ ਚੀਜ਼ ਅਸੀਂ ਬਾਹਰਲੀਆਂ ਕੰਟਰੀਆਂ ਵਾਸਤੇ ਸਾਰੀ ਫੋਲਡਿੰਗ ਕਰਕੇ ਤਿਆਰ ਕੀਤੀ ਹੈ। ਪਹਿਲਾਂ ਅਸੀਂ ਇੱਥੇ ਜਿਵੇਂ ਇੰਡੀਆ ਦੇ ਵਿੱਚ ਲੋੜ ਪੈਂਦੀ ਹੈ, ਇਸੇ ਤਰ੍ਹਾਂ ਹੀ ਫਿਕਸ ਹੀ ਕਰ ਦਿੰਦੇ ਹਾਂ, ਇੱਥੇ ਕੋਈ ਜ਼ਰੂਰਤ ਨਹੀਂ ਪੈਂਦੀ। ਬਾਹਰ ਲਿਜਾਣ ਵਾਸਤੇ ਥੋੜ੍ਹੀ ਸਹੂਲਤ ਵਾਸਤੇ ਵੀ ਬੱਚੇ ਆਪਣੇ ਵੀ ਪਰਿਵਾਰ ਵੀ ਲਿਜਾ ਸਕਦੇ, ਹੁਣ ਟੈਚੀ ਦੇ ਵਿੱਚ ਪਾ ਕੇ ਟੈਚੀ ਵਿੱਚ ਪੈਂਦੀ ਕਰ ਦਿੱਤੀ ਗਈ ਹੈ। ਇਹ ਸੇਵਾਵਾਂ ਗੁਰੂ ਸਾਹਿਬ ਵਾਸਤੇ ਅਸੀਂ ਕਾਫੀ ਪਿਛਲੇ ਸਮੇਂ ਤੋਂ ਤਿਆਰ ਕਰ ਰਹੇ ਹਾਂ। ਪਾਤਸ਼ਾਹੀ ਰਥ ਵੀ ਤਿਆਰ ਕਰਦੇ ਹਾਂ, ਐਂਬੂਲੈਂਸ ਵੀ ਤਿਆਰ ਕਰਦੇ ਹਾਂ, ਮੰਜੀ ਸਾਹਿਬ, ਗੁਰੂ ਸਾਹਿਬ ਦਾ ਛਤਰ, ਗੋਲਕ ਤੇ ਸਟੀਲ ਦਾ ਜਿਹੜਾ ਸਮਾਨ ਆ ਉਹ ਅਸੀਂ ਬਹੁਤ ਸਾਰਾ ਤਿਆਰ ਕਰ ਰਹੇ ਹਾਂ ਜੀ। ਇੰਨੀਆਂ ਸੇਵਾਵਾਂ ਗੁਰੂ ਘਰਾਂ ਵਾਸਤੇ ਕਰ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।